ਕੱਲ ਦਾ ਇਹਨੂੰ ਮੈਂ ਸਮਝਾਇਆ ਈ ਤੇ ਮੂੰਹ ਏਡਾ ਕਰੀ ਫਿਰਨ ਡਈ ਆ, ਮੇਰੇ ਲਾਗੇ ਵੀ ਨਹੀਂ ਬਹਿਣ ਡਈ। ਮੇਰੀ ਗੱਲ ਦਾ ਗੁੱਸਾ ਕੀਤਾ ਹੋਣਾ ਵਾ। ਵਾਧੂ ਗੱਲ ਤਾਂ ਮੈਂ ਕੋਈ ਵੀ ਨਹੀਂ ਕੀਤੀ, ਗੱਲ ਤੇ ਮੈਂ ਇੰਨੀ ਕਹੀ ਵੀ ਮਾਂ ਪਿਓ ਸਦਾ ਨਹੀਂ ਰਹਿੰਦੇ ਹੁੰਦੇ, ਭਰਾ ਭਰਜਾਈਆਂ ਹੀ ਮਿਲਦੇ ਹੁੰਦੇ ਆ। ਕੀ ਮੈਂ ਵਾਧੂ ਕਿਹਾ? ਕਿੱਦਾਂ ਮੂੰਹ ਇਹਨੇ ਵਟਿਆ ਵਾ। ਕੋਈ ਗੱਲ ਨਹੀਂ, ਮਰਜ਼ੀ ਕਰੇ ਆਪਣੀ। ਅੱਗੇ ਤਾਂ ਮਾਂ ਹੁੰਦੀ ਸੀ, ਆਣ ਕੇ ਉਹਦੇ ਲਾਗੇ ਬਹਿ ਜਾਈਦਾ ਸੀ। ਮੇਰਾ ਤੇ ਇੱਥੇ ਜੀ ਨਹੀਂ ਲੱਗਣ ਡਿਆ। ਲਵਲੀ ਕਹੀ ਜਾਣ ਡਿਆ, ਭੈਣ ਦੋ ਦਿਨ ਰਹਿ ਪਾ, ਦੋ ਦਿਨ ਰਹਿ ਪਾ। ਅਜੇ ਮੇਰਾ ਪਿੱਛੇ ਵੀ ਧਿਆਨ ਵਾ ਆਪਣੇ ਘਰ ਵੱਲ ਵੀ, ਵੀ ਨਿਆਣਾ ਪਤਾ ਨਹੀਂ ਰੋਟੀ ਕਿੱਦਾਂ ਖਾਂਦਾ ਹੋਊਗਾ। ਮਾਂ ਸਾਡੀ ਮਰੀ ਆ, ਸੁਰਖੀ ਬਿੰਦੀ ਲਾ ਕੇ ਲਿੰਬ ਕੇ ਕਿੱਦਾਂ ਬੈਠੀ ਆ, ਪਰ ਇਹਨੂੰ ਦੁੱਖ ਕਾਹਦਾ? ਉਹੀ ਗੱਲ ਵਾ ਨਾ, ਸੱਸ ਮਰੀ ਤੇ ਵਿਹੜਾ ਖਾਲੀ ਹੋਇਆ ਸਗੋਂ। ਉਹ ਤੇ ਇਹ ਕੰਮ ਲੱਭਦੀ ਸੀਗੀ, ਉਹ ਕੰਮ ਉਹਨੂੰ ਲੱਭ ਗਏ ਵੀ ਕੱਲੀ ਹੋ ਗਈ ਆ, ਰੈ ਵਾਗਾ ਹੋ ਗਈਆਂ, ਜੋ ਜੀ ਕਰੂ ਕਰੂੰਗੀ ਹੁਣ ਮੈਂ। ਔਖਾ ਤੇ ਸਾਡੇ ਵਾਸਤੇ ਹੋ ਗਿਆ ਜਿਨ੍ਹਾਂ ਦੀ ਮਾਂ ਵਾ, ਦੁੱਖ ਤੇ ਸਾਨੂੰ ਆ।
ਝੋਨੇ ਦਾ ਵੀ ਨਾ ਖਪਾ ਬੜਾ ਵਾ, ਕਦੀ ਵੱਟਾਂ ਬੰਨੋ, ਕਦੀ ਪਾਣੀ ਸੁੱਕ ਗਿਆ, ਫੇਰ ਉਹਨੂੰ ਵਾਹੋ, ਫੇਰ ਸੁਹਾਗਾ ਦਓ। ਕਣਕ ਦਾ ਕੰਮ ਠੀਕ ਵਾ, ਉੱਤੋਂ ਆਹ ਕੰਮ ਪੈ ਗਿਆ ਮਾਤਾ ਵਾਲਾ, ਦੋਵੇਂ ਕੰਮ ਤੇ ਵਿੱਚ ਹੀ ਪਏ ਆ। ਚੱਲ ਹੌਲੀ ਹੌਲੀ ਕਰੀ ਜਾਂਦੇ ਆ, ਹੁਣ ਕੀ ਕਰਨਾ ਫਿਰ।
ਆਹ ਲਓ ਪਾਣੀ। ਹੋ ਗਿਆ ਕੰਮ ਬਾਹਰ ਦਾ?
ਓਏ ਆਹੋ, ਉਹ ਤੇ ਹੋ ਗਿਆ ਵਾ।
ਅੱਛਾ, ਕਿੰਨਾ ਕੁ ਰਹਿ ਗਿਆ ਵਾ?
ਉਹ ਰਹਿ ਗਏ ਆ ਦੋ ਕੁ ਕਿੱਲੇ।
ਅੱਛਾ ਅੱਛਾ।
ਤੇ ਉਹ ਆਇਆ ਤਾਂ ਨਹੀਂ ਕੋਈ ਮਗਰ ਮੇਰੇ?
ਨਹੀਂ ਨਹੀਂ, ਅੱਜ ਨਹੀਂ ਕੋਈ ਵੀ ਆਇਆ।
ਹੂੰ।
ਵੈਸੇ ਤਕਰੀਬਨ ਹੋ ਹੀ ਗਏ ਸਾਰੇ ਹੁਣ, ਜਿਹਨੂੰ ਨਹੀਂ ਕਿਸੇ ਨੂੰ ਪਤਾ ਉਹੀ ਆ, ਅਵਲ ਤੇ ਹੋ ਹੀ ਗਏ ਆ।
ਓਏ ਆਹੋ ਚੱਲ।
ਨਾ।
ਰੋਟੀ ਪਾਣੀ ਖਾ ਲਿਆ ਵਾ?
ਹਾਂਜੀ, ਰੋਟੀ ਪਾਣੀ ਤੇ ਖਾ ਲਿਆ ਵਾ।
ਹੂੰ।
ਦੀਦੀ ਨੂੰ ਵੀ ਖਵਾਲਤਾ ਸੀ। ਤੇ ਤੁਹਾਨੂੰ ਹੀ ਉਡੀਕਣ ਦੇ ਸੀ, ਆਉਂਦੇ ਆ ਤੇ ਖਾਓ ਤੁਸੀਂ ਵੀ।
ਅੱਛਾ ਅੱਛਾ। ਬਸ ਖਾ ਲੈਨੇ ਆ, ਉੱਥੇ ਪਾਣੀ ਪੀ ਪੀ ਰੱਜ ਜਾਈਦਾ ਵਾ ਤੇ।
ਨਾ। ਗਰਮੀ ਬੜੀ ਹੈ ਤੇ ਕੀ ਕਰਨਾ, ਪਾਣੀ ਪੀਣਾ ਵਾ, ਹੋਰ ਕੀ ਕਰਨਾ ਵਾ।
ਉਹ ਮੈਂ ਤੇ ਹੁਣ ਬੰਦੇ ਨੂੰ ਡਾਹ ਕੇ ਆਇਆ ਇੱਕ ਨੂੰ।
ਅੱਛਾ।
ਮੇਰੇ ਲੱਕ 'ਚ ਪੀੜ ਹੋਣ ਡਈ ਸੀ, ਮੈਂ ਕਿਹਾ ਚੱਲ ਉਹਨੂੰ ਡਾਹ ਲੈਨੇ ਆ।
ਚੱਲ ਕਹਿ ਦੇਣਾ ਸੀ, ਇੰਨਾ ਖਪਾ ਕਿੱਥੋਂ ਹੁੰਦਾ ਹੁਣ, ਘਰ ਵੀ ਤੁਹਾਨੂੰ ਪਤਾ ਵਾ ਵੀ ਵੇਖਣਾ ਪੈਂਦਾ ਵਾ।
ਉਹ ਆ ਵੱਟਾਂ ਵੁੱਟਾਂ ਦਾ ਹੀ ਜ਼ਿਆਦਾ ਵਾ, ਲੋਕੀ ਵੱਟ ਕੇ ਤੋਂ ਛੱਡਦੇ ਆ ਲਾਗੇ।
ਨਾ।
ਕਹਿੰਦੇ ਆ ਬਸ ਵਿੱਚ ਹੀ ਰਲ ਜੇ ਸਾਰਾ ਤੇ ਫੇਰ ਹੀ।
ਆਹ ਤੇ ਵੀ ਲਾਗੇ ਖਲੋ ਕੇ ਕੰਮ ਕਰਾਉਣਾ ਪੈਂਦਾ ਕਿਸੇ ਕੋਲ ਵੀ, ਕਿਸੇ ਦੇ ਆਸਰੇ ਕਾਹਦਾ ਛੱਡਣਾ ਹੁੰਦਾ ਵਾ।
ਚੱਲ ਕੋਈ ਗੱਲ ਨਹੀਂ, ਅੱਧੀ ਕਿਤੇ ਬਣਾਇਆ ਸੀ ਉਹਦੇ ਨਾਲ।
ਅੱਛਾ।
ਤੇ ਕਹਿੰਦਾ ਮੈਂ ਬੰਨ ਆਵਾਂ ਤੇ ਚਾਹ ਚੂਹ ਲੈ ਆਈ ਮੇਰੇ ਵਾਸਤੇ, ਮੈਂ ਕਿਹਾ ਲਿਆਉਣਾ ਘੜੀ ਕੁ ਠਹਿਰ ਕੇ।
ਚੱਲ ਕੋਈ ਨੀ, ਕਰਦਾ ਰਹਿਣਾ, ਦੱਸ ਆਉਣਾ ਸੀ ਤੁਹਾਨੂੰ ਚੰਗੀ ਤਰ੍ਹਾਂ।
ਆਹੋ, ਨਹੀਂ ਦੱਸ ਆਇਆ ਸੀ ਉਹਨੂੰ ਮੈਂ।
ਅੱਛਾ ਅੱਛਾ।
ਹੂੰ।
ਆਹ ਉਹ ਵੀ ਤਿਆਰ ਹੋਈ ਆ, ਭੈਣ ਵੀ ਆਖਣ ਦੀ ਚੱਲ ਜਾਣਾ ਵਾ ਇਹ ਮੈਂ ਮੈਂ ਤਾਂ ਆਖਣ ਮੈਂ ਰਹਿ ਪਾ।
ਚੱਲ ਉਹਨੂੰ ਕਹਿਣਾ ਸੀ ਰਹਿ ਹੋ ਜੇ ਦੋ ਚਾਰ ਦਿਨ, ਕੀ ਕਰਨਾ ਜਾ ਕੇ।
ਮੈਂ ਤੇ ਕਿਹਾ ਵਾ ਬਥੇਰਾ, ਕਹਿੰਦੀ ਨਹੀਂ, ਇਹ ਉਹਨਾਂ ਦੀ ਰੋਟੀ ਦਾ ਨੀ ਸਰਦਾ, ਏਦਾਂ ਵਾ ਓਦਾਂ ਵਾ, ਤੇ ਮੈਂ ਚੱਲ ਵੇਖ ਲਾ।
ਉਹ ਕੋਈ ਗੱਲ ਨਹੀਂ, ਸਰ ਜਾਣਾ ਵਾ, ਨਾ ਸਰਦਾ ਹੁੰਦਾ ਤੇ ਭਾਜੀ ਨੇ ਫੋਨ ਕਰ ਦੇਣਾ ਸੀ ਮੈਨੂੰ।
ਆਹੋ ਹੈ ਤੇ ਸਹੀ ਆ, ਪਰ ਫਿਰ ਏਦਾਂ ਮੁਸ਼ਕਲ ਹੀ ਆ ਹੁਣ, ਅਕਸਰ ਕਿੰਨੇ ਕੁ ਦਿਨ ਦਿੰਦਾ ਵਾ ਕੋਈ ਰੋਟੀ।
ਉਹ ਮੈਂ ਤਾਂ ਤਾਂ ਉਹਨੂੰ ਰੱਖਿਆ, ਮੈਂ ਚੱਲ ਕੋਈ ਆ ਜਾਂਦਾ ਵਾ ਪਿੰਡੋਂ।
ਨਾ।
ਸਾਨੂੰ ਕਈਆਂ ਦੀ ਪਛਾਣ ਵੀ ਨਹੀਂ ਆ ਪਿੰਡ 'ਚ।
ਉਹੋ ਹੀ ਨਾ, ਮੈਨੂੰ ਹਲੇ ਕੀ ਪਤਾ ਚੱਲ ਕਿ ਉਹ ਆਉਂਦੀਆਂ ਫਿਰ ਪਿੰਡੋਂ ਜਨਾਨੀਆਂ ਤੇ ਫਿਰ ਉਹਨਾਂ
ਆਹੋ। ਸਾਨੂੰ ਨੀ ਗਾ ਪਤਾ, ਅਸੀਂ ਕਦੀ ਪਿੰਡ 'ਚ ਗਏ ਨਹੀਂ।
ਨਾ।
ਜਦੋਂ ਬੰਦਾ ਡੇਰੇ ਡੂਰੇ 'ਚ ਆ ਜਾਏ ਨਾ, ਫੇਰ ਨਹੀਂ ਪਤਾ ਲੱਗਦਾ।
ਆਹ। ਬਾਕੀ ਕੋਈ ਨੀ, ਹਲੇ ਮੈਂ ਕਹਿੰਦੀ ਆ ਚੱਲ ਦੋ ਕੁ ਦਿਨ ਰਹੋ ਲਾਗੇ, ਫਿਰ ਘਰ ਹੀ ਜਾਣਾ, ਫਿਰ ਕੋਈ ਨੀ ਚੱਲ ਜਿਓ।
ਆਹੋ, ਚੱਲ ਦੋ ਚਾਰ ਦਿਨ ਕੱਢ ਜੇ ਤੇ ਮੁੜ ਕੇ ਚੱਲ ਜੇ ਭਾਵੇਂ।
ਤੇ ਨਾਲੇ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ, ਵੀ ਉਹ ਜ਼ਮੀਨ ਦਾ ਕੀ ਹਿਸਾਬ ਕਿਤਾਬ ਆ, ਉਹ ਹੁਣ ਕੁੜੀ ਨੂੰ ਦੇਣੀ ਆ ਕਿ ਜਾਂ?
ਹੂੰ। ਨਹੀਂ, ਕੁੜੀ ਨੂੰ ਕੱਲ੍ਹ ਹੀ ਦੇਣੀ ਆ, ਆਪੇ ਹਟ ਕੇ ਲਵਾ ਦੂਗੀ ਨਾ ਸਾਡੇ।
ਨਹੀਂ, ਉਹ ਵਾਲਾ ਗੱਲਬਾਤ ਹੁਣ ਕਰ ਹੀ ਲੈਣੀ ਸੀ ਨਾ ਸਗੋਂ, ਮੈਂ ਤੇ ਕਹਿੰਦੀ।
ਉਹ ਨਹੀਂ, ਅਜੇ ਹੁਣੇ ਗੱਲਬਾਤ ਕਰ ਲਾ ਉਹਨਾਂ।
ਹਾਂ।
ਅਜੇ ਕੱਲ੍ਹ ਮਾਂ ਮਰੀ ਆ ਤੇ ਉਹਨੇ ਕਹਿਣਾ ਪੈਲੀ ਦੀਆਂ ਵੰਡਾਂ ਕਰਨ ਵੀ ਡੈ ਪਏ ਅੱਜ ਹੀ। ਫੇਰ ਕਪੱਤ ਪਾਉਣਾ ਵਾ ਘਰ 'ਚ।
ਚੱਲ ਜੇ ਕਿਤੇ ਕਰਨੀ ਹੋਊਗੀ ਨਾ ਤੇ ਉਹ ਵਾਲੀ ਮੇਰੇ ਨਾਲ ਲਾ ਦਿਓ।
ਉਹ ਤੇਰੇ ਨਾਲ ਹੀ ਲਾ ਦਾਂਗੇ, ਪਰ ਅਜੇ ਨਹੀਂ ਕੋਈ ਗੱਲ ਕਰਨੀ ਉਹਨਾਂ ਨਾਲ।
ਆਹ ਵੇਖੋ, ਚੱਲ ਇਹ ਆ ਵੀ ਹੁਣ ਰਹਿਣੀ ਤਾਂ ਹੁਣ ਘਰੇ ਹੀ ਆ ਉਹ, ਤੇ ਚੱਲ ਤੁਹਾਡੇ ਨਾਂ ਵੀ ਹੈਗੀ ਆ, ਤੇ ਚੱਲ ਮੇਰੇ ਨਾਂ ਵੀ ਥੋੜੀ ਜਿਹੀ ਕਰ ਦਿਓ। ਮੈਂ ਵੀ ਘਰ 'ਚ ਹੀ ਰਹਿਣਾ, ਮੈਂ ਕਿਹੜਾ ਚੱਲ ਜਾਣਾ ਕਿਤੇ।
ਉਹ ਚੱਲ ਕੋਈ ਗੱਲ ਨਹੀਂ, ਅਜੇ ਆਹ ਤੇ ਕੰਮ ਭੁਗਤਾ ਲਈਏ।
ਆਹ।
ਤੂੰ ਗੇਤੀਆਂ ਸੋਚਾਂ ਸੋਚਣ ਡੈ ਪਈ ਆਂ ਪੈਲੀ ਦੀਆਂ।
ਉਹ ਸੋਚਣ ਨੀ ਡੈ ਪਈ, ਮੇਰੇ ਤਾਂ ਓਦਾਂ ਹੀ ਬੈਠੀ ਬੈਠੀ ਦਿਮਾਗ 'ਚ ਆਉਣ ਡਿਆ ਸੀ ਵੀ ਉਦੋਂ ਏਦਾਂ ਕਹਿੰਦੇ ਜੋ ਸੀ ਵੀ ਦੇ ਵੀ ਦੇ ਨਾਂ ਵੀ ਹੈਗੀ ਆ, ਮੰਮੀ ਦੇ ਨਾਂ ਵੀ ਆ। ਤੇ ਹੁਣ ਜਿਹੜੀ ਮੰਮੀ ਦੇ ਨਾਂ ਵਾ, ਉਹ ਕਿਹਨੂੰ ਉਹ ਕਿਹਦੇ ਨਾਂ ਹੋਣੀ ਆ?
ਉਹ ਮੰਮੀ ਦੇ ਜਿਹੜੇ ਨਾਮ ਆ ਨਾ, ਓਏ ਉਹ ਸਾਡੇ ਨਾਲ ਚੜ ਜਾਣੀ ਆ ਹੁਣ।
ਅੱਛਾ।
ਜਿਹੜੀ ਕੁੜੀ ਦੇ ਨਾਮ ਆ, ਉਹਦੀ ਮਰਜ਼ੀ ਆ ਹੁਣ ਦਵੇ ਚਾਹੇ ਨਾ ਦਵੇ। ਕੋਈ ਗੱਲ ਨਹੀਂ, ਹੌਸਲੇ ਜਿਹੇ ਨਾਲ ਕਿਤੇ ਗੱਲ ਕਰ ਲਾਂਗੇ।
ਆਹ ਚੱਲ ਵੇਖ ਲੈ ਮਰਜ਼ੀ ਆਪਣੀ ਓਦਾਂ ਵੈਸੇ।
ਫੇਰ ਅਗਲੀ ਗੁੱਸਾ ਕਰੂ ਵੀ ਕੱਲ੍ਹ ਮੇਰੀ ਮਾਂ ਮਰੀ ਅਜੇ ਤੇ ਇਹਨਾਂ ਨੂੰ ਪੈਲੀ ਦੀ ਪੈ ਵੀ ਗਈ ਆ।
ਹੂੰ।
ਫਿਰ ਮਾਂ ਦਾ ਤੇ ਨਾ ਕੋਈ ਵੀ ਦੁੱਖ ਉਹਨੇ ਕਹਿਣਾ।
ਚੱਲ ਫਿਰ ਬਾਅਦ ਚ ਕੀਤੀ ਜਾਊਗੀ, ਮੈਂ ਤਾਂ ਓਦਾਂ ਹੀ ਤੁਹਾਡੇ ਨਾਲ ਵਿਹਾਰੀ ਗੱਲ ਕਰਨ ਦੀ ਆ, ਮੈਂ ਕਿਹੜਾ ਵੀ ਨਾਲ ਲਵਾਉਣ ਆ ਗਈ ਤੁਸੀਂ।
ਉਹ ਚੰਗਾ ਹੋਇਆ ਮੇਰੇ ਨਾਲ ਕੀਤੀ ਆ, ਕਿਤੇ ਉਹਨਾਂ ਨਾਲ ਕਰ ਬੈਠੀ।
ਨਹੀਂ ਨਹੀਂ, ਉਹਨਾਂ ਦੱਸ ਮੈਂ ਕੱਲ ਹੀ ਕਰਨੀ ਆ।
ਜਿਹੜੇ ਦੋ ਢਾਈ ਕਿੱਲੇ ਉਹ ਵੀ ਜਾਂਦੇ ਰਹਿਣੇ ਈ।
ਉਹ ਨਹੀਂ ਜਾਂਦੇ, ਦੱਸ ਉਹਨੂੰ ਨੀ ਪਤਾ, ਉਹ ਸਿਆਣੀ ਆ, ਦੱਸ ਨਿਆਣੀ ਆ ਉਹ।
ਉਹ ਹੈ ਤੇ ਸਿਆਣੀ ਆ, ਜਦੋਂ ਪਹਿਲਾਂ ਘੜੂਸਾਂ ਛੱਡੀ ਗਈ ਤੂੰ ਵੀ, ਜਦੋਂ ਤੈਨੂੰ ਮੈਂ ਉਦੋਂ ਆਖਿਆ ਸੀ ਵੀ ਚੱਜ ਨਾਲ ਰਹਿ ਇਹਦੇ ਨਾਲ।
ਮੈਂ ਤੇ ਹੁਣ ਚੱਜ ਨਾਲ ਰਹਿੰਦੀ ਰਹੀ ਆ, ਹੁਣ ਇਹ ਆਪਸ ਵਿੱਚ ਇਹਨਾਂ ਦੀ ਮਾਵਾਂ ਧੀਆਂ ਦੀ ਸਲਾਹ ਹੁੰਦੀ ਸੀ ਤੇ ਫਿਰ ਮੈਨੂੰ ਵੀ ਏਦਾਂ ਖਿਝ ਆਉਂਦੀ ਸੀ ਵੀ ਦੱਸ ਮੈਨੂੰ ਤਾਂ ਕੁਛ ਦੱਸਦੀਆਂ ਨੀ, ਆਪਸ ਵਿੱਚ ਹੀ ਗੱਲ ਗੱਲਬਾਤ ਕਰਕੇ ਤੇ ਚੱਲ।
ਯਾਰ ਤੂੰ ਇਹਨਾਂ ਕੋਲ ਕੀ ਲੈਣਾ? ਹੁਣ ਉਹਨੇ ਮੈਨੂੰ ਉਦੋਂ ਕਿੰਨੀ ਵਾਰੀ ਫੋਨ ਕੀਤਾ।
ਫਿਰ ਵੀ ਅਕਸਰ ਘਰ ਦੇ ਵਿੱਚ ਮੈਂ ਵੀ ਭਰਜਾਈ ਲੱਗਦੀ ਸੀ, ਪੁੱਛਣ ਦਾ ਤਾਂ ਫਰਜ਼ ਬਣਦਾ ਹੀ ਆ।
ਉਹ ਚੱਲ ਕੋਈ ਗੱਲ ਨਹੀਂ, ਤੂੰ ਨਾ ਗੱਲ ਕਰੀ ਅਜੇ ਕੋਈ ਵੀ ਉਹਨਾਂ ਨਾਲ।
ਨਾ। ਆਹੋ ਤੇ ਚੱਲ ਇਹ ਵੀ ਮਾੜਾ ਜਿਹਾ ਖਿਆਲ ਰੱਖਿਓ ਹੁਣ ਵੀ ਕੀ ਹਿਸਾਬ ਕਿਤਾਬ ਕਿੱਦਾਂ ਕਰਦੀ ਆ।
ਉਹ ਕੋਈ ਗੱਲ ਨਹੀਂ, ਖਿਆਲ ਹੀ ਆ, ਕਿਤੇ ਨਹੀਂ ਵੇਚ ਕੇ ਖਾ ਚੱਲੀ ਉਹ।
ਨਾ।
ਵੇਚੂਗੀ ਤੇ ਇੱਥੋਂ ਹੀ ਵੇਚੂਗੀ।
ਉਹ ਪਤਾ ਕੋਈ ਨੀ ਆ, ਪਤਾ ਵਾ ਕਿ ਪੈਸੇ ਪੂਸੇ ਲਾਉਣ ਵਾਲੇ ਆ, ਕੀ ਪਤਾ ਮੁੜ ਕੇ ਆਖੇ ਵੀ ਚੱਲ ਉਹੀ ਲਾਉਣੀ ਆ।
ਉਹ ਨਹੀਂ ਦੱਸ ਏਦਾਂ ਪੈਸੇ ਲਾਉਣੇ ਆ, ਪੈਲੀ ਵੇਚ ਕੇ ਲਾਉਣੇ ਆ ਉਹਨੇ। ਐਵੇਂ ਆਪਣੀਆਂ ਮਾਰੀ ਜਾਨੀ ਆ।
ਚੱਲ ਬੈਠੋ ਫਿਰ ਤੇ ਮੈਂ ਖਾਓ ਫਿਰ ਰੋਟੀ, ਆਜੋ ਅੰਦਰ ਹੀ।
ਕੋਈ ਨਹੀਂ, ਆਉਣਾ ਵਾ ਮੈਂ।
ਆਹੋ।
ਦੱਸ, ਇਹ ਪਤਾ ਨਹੀਂ ਕੀ ਸੋਚਦੀ ਰਹਿੰਦੀ ਹੈ ਇਕੱਲੀ ਬੈਠੀ ਇਹ। ਪੈਲੀ ਮੇਰੇ ਨਾਲ ਲਵਾ ਦੋ, ਤੇਰੇ ਨਾਲ ਲਵਾ ਕੇ ਤੇ ਫੇਰ ਉਹ ਹਾਲ ਹੀ ਕਰ ਲਾ। ਤੂੰ ਅੱਗੇ ਚੰਗਾ ਮੇਰੇ ਮੰਨਣ ਡਈ ਆਂ। ਉਹਨਾਂ ਜੇ ਗੱਲ ਕੀਤੀ ਤੇ ਉਹਨੇ ਗੁੱਸਾ ਨਹੀਂ ਕਰਨਾ ਕਿ ਕੱਲ੍ਹ ਮਾਂ ਮਰੀ ਹੈ ਤੇ ਅੱਜ ਤੈਨੂੰ ਪੈਲੀ ਦੀ ਪੈ ਗਈ ਹੈ। ਤੈਨੂੰ ਪੈਲੀ ਨਾਲ ਹੀ ਵਾਸਤਾ, ਫਿਰ ਮਿਲਣ ਮੁਲਣ ਦਾ ਥੋੜ੍ਹਾ ਵਾ ਕਿਸੇ ਨੂੰ।
ਚੱਲ ਜੇ ਹੁਣ ਉਹਨਾਂ ਨਾਲ ਗੱਲ ਕੀਤੀ ਹੈ ਨਾ ਮਾੜੀ ਜੀ, ਤੇ ਇਹਨਾਂ ਨੂੰ ਵੀ ਪਤਾ ਹੋਊਗਾ ਕਿ ਮੈਂ ਕੱਲ ਨੂੰ ਨਾਂ ਲੈਣਾ ਵਾ। ਇਸੇ ਕਰਕੇ ਤਾਂ ਬੈਠੀ ਹੈ ਭੈਣ ਵੀ ਚੱਲ ਕੋਈ ਨਾ ਕੋਈ ਮੱਲ ਮਾਰਾਂਗੀ ਮੈਂ। ਇਹਦੇ ਇਰਾਦੇ ਹੋਣੇ ਆ ਵੀ ਚੱਲ ਕੋਈ ਨਾ ਸਮਾਨ ਸਮੂਨ ਦੀ ਫੋਲਾ ਫਲਾਈ ਕਰੂੰਗੀ, ਨਾਲੇ ਪੁੱਛੂ ਗਿਛੂਗੀ ਚਾਹੇ ਕਿੱਦਾਂ ਵਾ। ਮੈਂ ਇਸੇ ਕਰਕੇ ਉਹਨਾਂ ਨੂੰ ਪਹਿਲਾਂ ਕਹਿ ਤਾ, ਜਿਹੜੀ ਪੈਲੀ ਪੁਲੀ ਹੈ ਨਾ ਉਹ ਆਪਣੇ ਨਾਂ ਹੀ ਰੱਖਿਓ। ਇਹਨੇ ਇਹੋ ਹੀ ਕਹਿਣਾ ਵਾ ਵੀ ਪੈਲੀ ਚੱਲ ਮੈਨੂੰ ਇੱਥੋਂ ਮਿਲ ਜੇ, ਪਰ ਇਹ ਵਾਲਾ ਕੰਮ ਨੀਗਾ ਮੈਂ ਹੋਣ ਦੇਣਾ, ਕਿਉਂਕਿ ਮਾਤਾ ਦੇ ਹੁੰਦਿਆਂ ਉਹਨੇ ਤਾਂ ਸਾਰਾ ਕੁਝ ਇਹਦੇ ਨਾਲ ਲਾਉਣਾ ਹੀ ਲਾਉਣਾ ਸੀ, ਨਾਲੇ ਨਾਂ ਤੇ ਇਹਦੇ ਪਹਿਲਾਂ ਹੀ ਆ ਵੈਸੇ। ਚੱਲ ਕੋਈ ਗੱਲ ਨਹੀਂ, ਵੇਹਨੀ ਆ ਭਲਾ ਕਰਦੀ ਕੀ ਆ। ਜੇ ਇਹਨੂੰ ਲੋੜ ਹੁੰਦੀ ਨਾ ਘਰ ਦੀ ਵੀ ਰੋਟੀ ਪਾਣੀ ਦਾ ਮਗਰ ਸਰ ਨਹੀਂ ਦਿਆ ਚਾਹੇ ਕਿੱਦਾਂ, ਇਹਨੇ ਉਦੋਂ ਦੀ ਚੱਲ ਜਾਣਾ ਸੀ। ਇਹ ਸਾਡਾ ਕਰਕੇ ਨਹੀਂ ਬੈਠੀ, ਬੈਠੀ ਇਹ ਆਪਣਾ ਕਰਕੇ ਹੀ ਆ ਵੀ ਚੱਲ ਕੋਈ ਨਾ ਕੋਈ ਸਕੀਮ ਲਾਉਂਗੀ। ਚੱਲ ਇਹ ਵਾਲਾ ਕੰਮ ਤੇ ਮੈਂ ਵੀ ਨਹੀਂ ਹੋਣ ਦਿੰਦੀ। ਚੱਲ ਰੋਟੀ ਪਾਣੀ ਪਕਾਵਾਂ ਹੁਣ ਤੇ ਦਵਾਂ ਇਹਨਾਂ ਨੂੰ।
ਚੱਲ ਰੋਟੀ ਤੇ ਪੱਕ ਗਈ ਆ ਤੇ ਪਾ ਵੀ ਦਿੱਤੀ ਟਿਫਨ 'ਚ। ਏਦਾਂ ਕਰਦੀ ਆ, ਪਹਿਲਾਂ ਫੋਨ ਕਰ ਲੈਨੀ ਆ ਵੀ ਆਣ ਕੇ ਤੇ ਲੈ ਜਾ, ਗਰਮ ਗਰਮ ਖਾ ਲੂਗਾ ਵਿਚਾਰਾ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ। ਪੁੱਤ ਮੈਂ ਰੋਟੀ ਬਣਾਤੀ ਆ, ਹਾਂ ਆ ਜਾ ਲੈ ਜਾ ਮੇਰਾ ਪੁੱਤ ਆਣ ਕੇ। ਆਹੋ ਆਹੋ, ਮੈਂ ਤਾਂ ਡੀਕਣ ਡਈ ਸੀ, ਤੂੰ ਆਇਆ ਹੀ ਨਹੀਂ। ਚਲ ਆ ਜਾ ਆ ਜਾ ਫਿਰ, ਚੰਗਾ। ਚੱਲ ਮੁਸੀਬਤ ਪਈ ਹੈ ਵਿਚਾਰਿਆਂ ਨੂੰ।
ਚਾਚੀ ਜੀ।
ਆ ਜਾ ਪੁੱਤ,
ਮਾਤਾ ਸੋਚੀ। ਚਾਚੀ ਸਤਿ ਸ਼੍ਰੀ ਅਕਾਲ।
ਆ ਜਾ। ਸਤਿ ਸ਼੍ਰੀ ਅਕਾਲ। ਮੈਂ ਤਾਂ ਪੁੱਤ ਕਦੋਂ ਦੀ ਰੋਟੀ ਬਣਾ ਲਈ ਸੀਗੀ।
ਉਹ ਮੈਂ ਵੀ ਪਹਿਲਾਂ ਆਉਣ ਹੀ ਲੱਗਾ ਸੀ, ਮੈਂ ਪਤਾ ਨਹੀਂ ਬਣਾਈ ਹੋਣੀ ਕਿ ਨਹੀਂ ਅਜੇ।
ਅੱਛਾ, ਨਹੀਂ ਨਹੀਂ ਪੁੱਤ, ਮੈਨੂੰ ਫਿਕਰ ਸੀਗਾ, ਮੈਂ ਕਿਹਾ ਤੈਨੂੰ ਭੁੱਖ ਛੇਤੀ ਲੱਗ ਜਾਂਦੀ ਹੁੰਦੀ ਆ।
ਹਾਂਜੀ ਹਾਂਜੀ।
ਹੈਂ, ਤੇ ਮੈਂ ਤਾਂ ਟਿਫਨ ਚ ਪਾ ਕੇ ਤੇ ਫਿਰ ਮੈਂ ਫੋਨ ਕੀਤਾ। ਮੈਂ ਡੀਕਦੀ ਰਹੀ ਪਹਿਲਾਂ, ਮੈਂ ਕਿਹਾ ਹੁਣ ਵੀ ਆਉਂਦਾ ਵਾ, ਹੁਣ ਵੀ ਆਉਂਦਾ ਵਾ।
ਹਾਂਜੀ, ਪਾਪਾ ਵੀ ਬੰਬੀ ਤੇ ਗਏ ਸੀ, ਉਹ ਵੀ ਇਦਾਂ ਭੁੱਖੇ ਢੇਰੀ ਚੱਲ ਗਏ।
ਹਾਂ, ਅੱਛਾ, ਦੱਸ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਰੋਟੀ ਲੈ ਕੇ ਹੁਣ ਉੱਥੇ ਸਿੱਧਾ ਚਲੇ ਜਾਂਦਾ ਵਾ।
ਨਹੀਂ ਨਹੀਂ, ਅੱਜ ਤਾਂ ਮੈਂ ਟਾਈਮ ਨਾਲ ਰੋਟੀ ਤਿਆਰ ਕਰਤੀ ਸੀ। ਮੈਂ ਕਿਹਾ ਚੱਲ ਆ ਜਾਣਗੇ ਤੇ ਟਾਈਮ ਨਾਲ ਰੋਟੀ ਖਾ ਲੈਣਗੇ।
ਹਾਂਜੀ
ਤੇ ਫਿਰ ਮੈਨੂੰ ਇਹ ਮੈਂ ਕਿਹਾ ਚੱਲ ਭਾਜੀ ਬੰਬੀ ਬੰਬੀ ਤੇ ਹੁੰਦੇ ਆ ਹਨਾ, ਤੇ ਚੱਲ ਤੂੰ ਲੈ ਹੀ ਜਾ ਮੇਰਾ ਪੁੱਤ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੈ, ਤੇ ਜੇ ਤੂੰ ਖਾਣੀ ਤੇ ਇੱਥੇ ਖਾ ਲਾ।
ਹਾਂਜੀ ਠੀਕ ਜੀ। ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਪਾਪਾ ਲਾਗੇ ਖਾ ਲੂੰ ਚਾਚੀ।
ਅੱਛਾ, ਆਇਆ ਮੰਮੀ ਦਾ ਫੋਨ?
ਹਾਂਜੀ। ਮੰਮੀ ਦਾ ਫੋਨ ਤੇ ਨਹੀਂ ਜੇ ਆਇਆ, ਸ਼ਾਇਦ ਕੱਲ੍ਹ ਪਰਸੋਂ ਤੱਕ ਆ ਹੀ ਜਾਣ ਹੁਣ।
ਹਾਂ, ਅੱਛਾ, ਆਹੋ ਆ ਹੀ ਜਾਣਾ, ਕੀ ਕਰਨਾ ਪੁੱਤ ਉੱਥੇ।
ਹੁਣ ਉਹਨਾਂ ਨੂੰ, ਹਾਂਜੀ, ਹੁਣ ਘਰ ਦਾ ਵੀ ਇੱਧਰ ਔਖਾ ਹੋਇਆ ਪਿਆ ਵਾ।
ਹੂੰ, ਚੱਲ ਕੋਈ ਗੱਲ ਨਹੀਂ, ਫਿਕਰ ਨਾ ਕਰਿਓ ਕਿਸੇ ਗੱਲ ਦੀ, ਤੇ ਰੋਟੀ ਆਣ ਕੇ ਟਾਈਮ ਨਾਲ ਲੈ ਜਾ ਕਰ ਮੇਰਾ ਪੁੱਤ।
ਹਾਂ ਹਾਂਜੀ। ਹਾਂਜੀ ਹਾਂਜੀ ਚਾਚੀ ਜੀ, ਕੋਈ ਗੱਲ ਨਹੀਂ।
ਹੈਂ, ਤੇ ਕੋਈ ਨਹੀਂ।
ਠੀਕ।
ਮੇਰੀ ਗੱਲ ਸੁਣ, ਕਿਤੇ ਤੂੰ ਤੇ ਨਹੀਂ ਬਹੁਤਾ ਮਨ ਨੂੰ ਲਾਈ ਗੱਲ ਹੈ?
ਹਾਂਜੀ। ਓਏ ਨਹੀਂ ਚਾਚੀ ਜੀ, ਮਨ ਨੂੰ ਕਿਹੜੀ ਗੱਲ ਹੋਣੀ ਆ।
ਹੂੰ
ਮੈਂ ਤੇ ਐਤਕੀ ਗਿਆ ਸੀ ਤੇ ਨਾਨੀ ਨੇ ਬਥੇਰਾ ਚਾਅ ਕੀਤਾ ਸੀ, ਸਗੋਂ ਮਾਮੀ ਸਗੋਂ ਥੋੜ੍ਹਾ ਜਿਹਾ ਕਰਨ ਡਈ ਸੀ, ਪਰ ਨਾਨੀ ਤੇ ਕਹਿਣ ਡਈ ਸੀ ਵੀ ਚੱਲ ਤੂੰ ਰੁਕ ਜਾ, ਤੈਨੂੰ ਕੱਪੜੇ ਬਣਾ ਕੇ ਦਊਂਗੀ, ਪੈਸੇ ਦਊਂਗੀ।
ਹੂੰ ਹੂੰ ਅੱਛਾ, ਹੂੰ,
ਮੇਰਾ ਫਿਰ ਉੱਥੇ ਜੀਅ ਜਿਹਾ ਲੱਗਾ, ਫਿਰ ਮੈਂ ਆ ਗਿਆ ਸੀ ਉੱਥੋਂ ਮੁੜ ਕੇ। ਮੈਨੂੰ ਤਾਂ ਉਹ ਚੀਜ਼ ਯਾਦ ਆਉਂਦੀ ਹੈ।
ਚੱਲ ਕੋਈ ਨਹੀਂ, ਕੋਈ ਨਹੀਂ ਪੁੱਤ, ਮੈਂ ਸਮਝ ਸਕਨੀ ਆ, ਨਾਨੀਆਂ ਨਾਲ ਨਾਨਕੇ ਹੁੰਦੇ ਆ। ਤੇ ਪਰ ਕੀ ਕਰਨਾ ਪੁੱਤ ਫਿਰ, ਰੱਬ ਦੀ ਕੀਤੀ ਨੂੰ ਕੌਣ ਟਾਲ ਸਕਦਾ ਵਾ।
ਹਾਂਜੀ ਹਾਂਜੀ। ਇਹ ਤਾਂ ਗੱਲ ਹੈ ਚਾਚੀ ਜੀ।
ਹੈਂ, ਤੇ ਕੋਈ ਨਹੀਂ, ਬਹੁਤਾ ਨਾ ਮਨ ਤੇ ਲਾਵੀਂ। ਹੈਂ, ਆਹੋ ਕੋਈ ਗੱਲ ਨਹੀਂ, ਫਿਰ ਕੀ ਆ, ਮਾਮਾ ਵੀ ਤੇਰਾ ਬੜਾ ਚੰਗਾ ਵਾ।
ਹਾਂਜੀ। ਮਾਮਾ ਤੇ ਚੰਗਾ ਹੀ ਆ ਚਾਚੀ ਜੀ, ਪਰ ਜਿਹੜੀ ਉਹ ਮਾਮੀ ਆ ਨਾ, ਉਹ ਥੋੜ੍ਹੀ ਜਿਹੀ ਹੈ ਵਾ ਉਹ ਉਹਨਾਂ ਦੇ ਵਿਤਕਰੇ ਕਰਦੀ ਆ।
ਹੂੰ, ਚੱਲ ਕੋਈ ਨਹੀਂ, ਕੀ ਪਤਾ ਹੁਣ ਅਕਲ ਆਈ ਜਾਵੇ ਉਹਨੂੰ।
ਹਾਂ, ਇਹ ਵੀ ਗੱਲ ਹੈ ਚਾਚੀ।
ਹਾਂ ਚੱਲ ਅਕਲ ਆ ਜੂਗੀ ਤੇ ਚੰਗਾ ਰਹੂਗਾ, ਨਾ ਆਊਗੀ ਤੇ ਫਿਰ ਕਿਸੇ ਦਾ ਕੀ ਲਊਗੀ, ਠੀਕ ਵਾ ਨਾ?
ਹਾਂਜੀ।
ਹਾਂ ਕੋਈ ਨਹੀਂ, ਮੇਰਾ ਪੁੱਤ ਪੜ੍ਹ ਲਿਖ ਪੜ੍ਹ ਲਿਖ ਕੇ ਕਦੇ ਡਾਕਟਰ ਹੀ ਬਣ। ਹੈਂ, ਕੋਈ ਗੱਲ ਨਹੀਂ, ਸਾਰੇ ਕੰਮ ਠੀਕ ਹੋ ਜਾਂਦੇ ਹੁੰਦੇ ਆ।
ਹਾਂਜੀ ਹਾਂਜੀ।
ਆ ਜਾਣਾ।
ਹਾਂਜੀ, ਚੰਗਾ ਫਿਰ ਚਾਚੀ, ਮੈਂ ਜਾਂਦਾ ਜੀ ਹੁਣ।
ਚੱਲ ਉਹ ਤੇ ਠੀਕ ਵਾ, ਤੇ ਜਦੋਂ ਭੁੱਖ ਲੱਗਦੀ ਹੁੰਦੀ ਆ ਨਾ, ਮੈਨੂੰ ਫੋਨ ਕਰ ਦਿਆ ਕਰ ਮੇਰਾ ਪੁੱਤ, ਠੀਕ ਵਾ ਨਾ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਚਾਚੀ ਜੀ। ਹਾਂਜੀ।
ਕੋਈ ਨੀ, ਰੋਟੀ ਮੈਂ ਬਣਾਈ ਹੁੰਦੀ ਆ, ਚੰਗਾ।
ਹਾਂਜੀ ਹਾਂਜੀ, ਠੀਕ ਜੀ।
ਹਾਏ ਹਾਏ, ਵਿਚਾਰਾ ਕਿੰਨਾ ਤਰਸ ਜਿਹਾ ਆਇਆ ਵਾ। ਵਾਕਿਆ ਹੀ ਸਿਆਣੇ ਸੱਚ ਹੀ ਆਂਦੇ ਆ ਨਾ, ਨਾਨੇ ਨਾਨੀਆਂ ਨਾਲ ਨਾਨਕੇ ਹੁੰਦੇ ਆ। ਵਿਚਾਰਾ ਜਾਂਦਾ ਸੀ, ਨਾਨੀ ਰੀਝਾਂ ਕਰਦੀ ਸੀਗੀ, ਪਰ ਕੀ ਕਰਨਾ ਹੁਣ ਫਿਰ, ਹੋ ਵੀ ਬੜੀ ਬਜ਼ੁਰਗ ਗਈ ਸੀ ਨਾ। ਮੈਨੂੰ ਤਾਂ ਰਮਨ ਦਾ ਆਉਂਦਾ ਸੋਚ ਸੋਚ ਕੇ ਵੀ ਉਹਦੀ ਵਿਚਾਰੀ ਕਿੱਦਾਂ ਜਾਇਆ ਕਰੂਗੀ ਹੁਣ, ਉਹ ਤੇ ਉੱਡੀ ਜਾਂਦੀ ਹੁੰਦੀ ਸੀ ਮੈਂ ਆਪਣੀ ਮਾਂ ਨੂੰ ਮਿਲ ਆਵਾਂ। ਚੱਲ ਪਰਮਾਤਮਾ ਸੱਚੇ ਪਾਤਸ਼ਾਹ ਮਾਵਾਂ ਨਾ ਖੋਵੀਂ ਕਿਸੇ ਦੀਆਂ ਵੀ, ਪੇਕੇ ਤੇ ਮਾਵਾਂ ਨਾਲ ਹੀ ਆ ਨਾ।
ਉਹ ਬੈਠੇ ਪਾਪਾ, ਚੱਲ ਉਹਨਾਂ ਕੋਲ ਜਾਣਾ, ਮੈਂ ਰੋਟੀ ਖਵਾ ਕੇ ਆਉਣਾ। ਆ ਮੈਂ ਰੋਟੀ ਲੈ ਕੇ ਆਇਆ ਸੀ, ਚਾਚੀ ਨੇ ਦਿੱਤੀ ਸੀ।
ਅੱਛਾ।
ਆਹੋ, ਮੈਂ ਵੀ ਚੱਲ ਪਾਪਾ ਭੁੱਖੇ ਢਿੱਡ ਚਲ ਗਏ ਆ ਤੇ ਉੱਥੇ ਬਹਿ ਕੇ ਦੋਵੇਂ ਜਾਣੇ ਇਕੱਠੀ ਰੋਟੀ ਖਾ ਲੈਂਦੇ ਆ।
ਮੈਂ ਵੀ ਤੇ ਪੁੱਤ ਹੁਣ ਸਵੇਰ ਦੀ ਪੰਜ ਵਜੇ ਦੀ ਲਾਈਟ ਆਈ ਹੈ ਤੇ ਆਹ ਥਾਂ ਭਰਿਆ ਵਾ, ਉਹ ਵੀ ਭਰ ਗਿਆ ਵਾ।
ਹੂੰ।
ਆਹ ਤਾਂ ਲਾਤਾ ਸੀ ਉਹਨਾਂ ਨੇ ਤੇ ਉਹ ਰਹਿ ਗਿਆ ਵਾ।
ਅੱਛਾ ਅੱਛਾ, ਉਹ ਵੀ ਲੱਗ ਜਾਣਾ ਵਾ ਮੇਰੇ ਕੋਲ, ਇੱਕ ਦਿਨ ਲੱਗਣਾ ਸਾਰਾ ਉੱਥੇ।
ਤੇ ਮੈਂ ਇਹ ਆਹੋ। ਤੇ ਤੂੰ ਖਾਇਆ ਪੁੱਤ?
ਨਹੀਂ, ਮੈਂ ਕਿੱਥੇ ਖਾਣੀ ਸੀ, ਮੈਂ ਚੱਲ ਦੋਵੇਂ ਜਾਣੇ ਇਕੱਠੇ ਬਹਿ ਕੇ ਖਾ ਲੈਂਦੇ ਆ ਰੋਟੀ।
ਹਾਂ। ਅੱਛਾ ਅੱਛਾ ਅੱਛਾ।
ਹਾਂਜੀ।
ਤੇ ਮੇਰੀ ਗੱਲ ਸੁਣ, ਤੇ ਉਹ ਵੇਖ ਲੈ ਆਪਣੀ ਮੰਮੀ ਦਾ ਹਾਲ ਹੈਂ, ਤੇ ਤੂੰ ਆ ਜਾ ਹੁਣ, ਬਾਰਾਂ ਤੇਰਾਂ ਦਿਨ ਤੇ ਹੋ ਗਏ ਆ।
ਹਾਂਜੀ। ਓਏ ਪਾਪਾ, ਮੈਂ ਤਾਂ ਅੱਗੇ ਕਹਿਣ ਡਿਆ, ਮੈਂ ਹੁਣ ਫੋਨ ਕਰਦਾ ਮੈਂ ਘਰ ਜਾ ਕੇ ਵੀ ਕੀ। ਪਾਪਾ, ਇੱਕ ਵਾਰੀ ਤੁਸੀਂ ਵੀ ਫੋਨ ਕਰ ਲਿਓ, ਪਤਾ ਗੱਲ ਕੀ ਆ, ਹੁਣ ਚਾਚੀ ਨਾਲ ਜਦੋਂ ਮੈਂ ਗਿਆ ਸੀ, ਗਰਮੀ ਕਿੰਨੀ ਆ, ਤੁਸੀਂ ਆਪ ਆਪਣੀ ਰੋਟੀ ਨੀ ਲੋਕਾਂ ਕੋਲ ਪੱਕਦੀ, ਉਹ ਵਿਚਾਰੀ ਸਾਡੀ ਵੀ ਰੋਟੀ ਪਕਾਉਂਦੀ ਆ।
ਗੱਲ ਤੇ ਪੁੱਤ ਤੇਰੀ ਠੀਕ ਆ। ਮਹਾ
ਉਹਨੇ ਝਾੜੂ ਝੂੜੂ ਲਾ ਕੇ ਨਾ ਤੇ ਆਹ ਰੋਟੀ ਪਾ ਕੇ ਰੱਖੀ ਤੇ ਬਾਅਦ 'ਚ ਮੈਨੂੰ ਫੋਨ ਕਰਤਾ ਵੀ ਕਰਨ ਰੋਟੀ ਮੈਂ ਪਕਾ ਤੀ ਤੇ ਆਣ ਕੇ ਤੇ ਲੈ ਜਾ। ਮੈਂ ਫਿਰ ਰੋਟੀ ਲੈ ਕੇ ਆਇਆ। ਹੁਣ ਤੁਸੀਂ ਆਪ ਸਿਆਣੇ ਜੇ ਵੀ ਇੰਨੀ ਗਰਮੀ ਆ, ਰੋਟੀ ਤਾਂ ਆਪਣੀ ਮਸਾਂ ਲੱਥਦੀ ਆ ਉਹਨਾਂ ਕੋਲ।
ਮੈਂ ਤੇ ਪੁੱਤ ਤੈਨੂੰ ਅੱਗੇ ਕਹਿਣ ਡਿਆ ਵਾਂ ਕਿ ਚੱਲ ਜਿੱਦਣ ਭੋਗ ਪੈ ਗਏ ਉਹ ਤੋਂ ਦੂਜੇ ਦਿਨ ਹੀ ਆ ਜਾ ਤੂੰ, ਪਰ ਅੱਜ ਵੇਖ ਲੈ ਫੇਰ ਕਿੰਨੇ ਦਿਨ ਹੋ ਗਏ ਈ, ਅਜੇ ਤੱਕ ਨਹੀਂ ਆਈ।
ਉਹੀ ਤੇ ਗੱਲ ਆ।
ਹੈਂ, ਤੇ ਮੇਰਾ ਇਰਾਦਾ ਮੈਂ ਲਵਲੀ ਨੂੰ ਨਾ ਫੋਨ ਕਰਾਂ ਵੀ ਭੈਣ ਆਪਣੀ ਨੂੰ ਛੱਡ ਜਾ ਯਾਰ, ਅਸੀਂ ਤੇ ਰੋਟੀ ਤੋਂ ਵੀ ਤੰਗ ਵਾਂ।
ਆਹੋ ਚਲੋ ਇੱਕ ਵਾਰੀ ਤੁਸੀਂ ਲਵਲੀ ਨੂੰ ਫੋਨ ਕਰ ਲਿਓ।
ਚਲੋ ਵਿਚਾਰੀ ਰੋਟੀ ਤੇ ਸਾਨੂੰ ਦੇਈ ਜਾਣ ਡਈ ਪਕਾ ਕੇ। ਹੈਂ, ਕਿਸੇ ਵੇਲੇ ਘਰ ਕੋਈ ਸਬਜ਼ੀ ਹੁੰਦੀ ਹੈ, ਕਿਸੇ ਵੇਲੇ ਨਹੀਂ ਵੀ ਹੁੰਦੀ, ਕਿਸੇ ਵੇਲੇ ਅਚਾਰ ਨਾਲ ਵੀ ਖਾਣੀ ਪੈਂਦੀ ਆ। ਉਹ ਵਿਚਾਰੀ ਸਪੈਸ਼ਲ ਸਾਨੂੰ ਬਣਾ ਬਣਾ ਕੇ ਦੇਣ ਡਈ ਸਬਜ਼ੀ।
ਉਹੀ ਤੇ ਮੈਂ ਕਹਿਣ ਡਿਆ, ਚਲੋ ਇੱਕ ਇੱਦਾਂ ਕਰਿਓ, ਤੁਸੀਂ ਲਵਲੀ ਮਾਮੇ ਨੂੰ ਨਾ ਇੱਕ ਵਾਰੀ ਫੋਨ ਕਰ ਲਿਓ। ਵੀ ਆਹ
ਮੈਂ ਕਰਦਾ ਉਹਨੂੰ ਫੋਨ ਵੀ ਲਵਲੀ ਯਾਰ ਇਹਨੂੰ ਛੱਡ ਜਾ ਆਣ ਕੇ ਯਾਰ।
ਚਲੋ ਉਹ ਛੱਡੋ, ਰੋਟੀ ਤੇ ਖਾਓ ਤੁਸੀਂ।
ਚਲੋ ਮੇਰਾ ਇਰਾਦਾ ਵਾ ਮੈਂ ਲਵਲੀ ਨੂੰ ਫੋਨ ਲਾ ਹੀ ਦਿੰਦਾ ਵਾਂ ਯਾਰ, ਰੋਟੀ ਦੀ ਬੜੀ ਤੰਗੀ ਆ। ਉਹ ਵਿਚਾਰੀ ਨੇ ਆਸਾਨ ਥੋੜ੍ਹਾ ਉਹਨੂੰ ਰੋਜ਼ ਵਿਚਾਰੀ ਪਕਾ ਪਕਾ ਦੇਣ ਡਈ ਰੋਟੀਆਂ ਸਾਨੂੰ।
ਉਹ ਲਵਲੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਆ?
ਵਧੀਆ ਵਧੀਆ, ਆਪਣੀ ਸੁਣਾਓ ਤੁਸੀਂ?
ਬਸ ਵਧੀਆ, ਕੀ ਬਣ ਡਿਆ?
ਕੁਛ ਨੀ ਬਣਨਾ ਕੀ ਜੇ, ਹੁਣੇ ਆਏ ਬੰਬੀ ਤੋਂ ਜੀ।
ਅੱਛਾ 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 ਅੱਛਾ।
ਹਾਂਜੀ, ਤੁਸੀਂ ਸੁਣਾਓ, ਠੀਕ ਠਾਕ ਕਰਨ ਵੀ?
ਬਸ ਹਾਂ, ਵਧੀਆ, ਠੀਕ ਆ ਬਾਊ ਕਰਨ ਹੁਣੀ ਵੀ। ਤੇ ਉਹ ਮੈਂ ਕੀਤਾ ਸੀ ਲਵਲੀ ਫੋਨ ਯਾਰ, ਆਪਣੀ ਨਾ ਭੈਣ ਨੂੰ ਛੱਡ ਜਾਣਾ ਸੀ, ਅਸੀਂ ਰੋਟੀ ਤੋਂ ਵੀ ਯਾਰ ਤੰਗ ਬੈਠੇ ਆ, ਪਰ ਰੋਟੀ ਤੇ ਵਿਚਾਰੀ ਜੀਵਨ ਦੇਈ ਜਾਣ ਡਈ ਆ।
ਅੱਛਾ ਅੱਛਾ। ਹਾਂਜੀ।
ਤੇ ਫਿਰ ਵੀ ਤੈਨੂੰ ਪਤਾ ਗਰਮੀ ਬੜੀ ਆ, ਅਗਲੇ ਮਹਾ ਆਪਣੇ ਟੱਬਰ ਦੀਆਂ ਪੱਕਦੀਆਂ ਅੱਜ ਕੱਲ੍ਹ।
ਤੇ ਕੋਈ ਗੱਲ ਨੀ, ਅੱਜ ਦਾ ਦਿਨ ਤੇ ਕਢਾਓ ਹਾਂ ਤੁਸੀਂ, ਉਹ ਫਿਰ ਕੋਈ ਨਾ ਕੋਈ ਆ ਜਾਂਦਾ ਵਾ ਘਰ, ਤੇ ਮੈਂ ਤੇ ਤਾਂ ਕਹਿਣ ਡਿਆ ਵੀ ਚੱਲ ਦੋ ਚਾਰ ਦਿਨ ਹੋਰ ਕੱਢ ਜਾਂਦੀ ਤੇ।
ਨਹੀਂ ਚੱਲ ਏਦਾਂ ਕਰ, ਹੁਣ ਮੇਰਾ ਵੀਰ ਕੱਲ੍ਹ ਨੂੰ ਫਿਰ ਛੱਡ ਜੀ ਯਾਰ।
ਚਲੋ ਕੋਈ ਗੱਲ ਨੀ, ਕੱਲ ਨੂੰ ਮੈਂ ਛੱਡ ਜੂੰਗਾ ਫਿਰ, ਅੱਜ ਦੀ ਦਿਹਾੜੀ ਰਹਿਣ ਦੋ।
ਚੱਲ ਅੱਜ ਦੀ ਦਿਹਾੜੀ ਰੱਖ ਲਓ ਤੁਸੀਂ ਤੇ ਸਵੇਰੇ ਫਿਰ ਮੇਰਾ ਵੀਰ ਛੱਡ ਜੇ ਹੈਂ।
ਹਾਂ, ਉਹ ਆਹੋ, ਕਿਸੇ ਨੇ ਵੀ ਕਿੰਨਾ ਕੁ ਦਿਨ ਪਕਾ ਪਕਾ ਦੇਈ ਜਾਣੀਆਂ।
ਓਏ ਆਹੋ, ਚੱਲ ਮੈਨੂੰ ਵੀ ਇਸ ਗੱਲ ਦਾ ਪਤਾ ਵੀ ਹੁਣ ਕੋਈ ਨਾ ਕੋਈ ਘਰ ਤੁਰਿਆ ਰਹਿੰਦਾ ਵਾ।
ਹਾਂਜੀ, ਉਹ ਇਹ ਆ ਨਾ ਵੀ ਹੁਣ ਬੰਬੀ ਬੰਬੀ ਦਾ ਵੀ ਕੰਮ ਕਰਨਾ ਪੈਂਦਾ ਵਾ।
ਹੁਣ ਓਏ ਆਹੋ, ਹੁਣ ਰੁਪਿੰਦਰ ਨੂੰ
ਤੇ ਹੁਣ ਫਿਰ ਜਿਹੜਾ ਆ ਜੇ ਤੇ ਉਹਦੇ ਲਾਗੇ ਵੀ ਬਹਿਣਾ ਪੈਣਾ।
ਆਹੋ, ਰੁਪਿੰਦਰ ਨੂੰ ਇੰਨੀ ਪਛਾਣ ਨਹੀਂ ਆ ਪਿੰਡ ਦੇ ਲੋਕਾਂ ਦੀ।
ਹਾਂ ਹਾਂ।
ਤੇ ਇਹ ਆ ਵੀ ਚੱਲ ਇਹਨੂੰ ਤੇ ਪਤਾ ਵਾ ਵੀ ਤਾਈ ਆ, ਚਾਚੀ ਆ, ਕੌਣ ਆਇਆ ਵਾ।
ਉਹ ਤਾਂ ਕਰਕੇ ਹੀ ਨਾ। ਕੋਈ ਗੱਲ ਨੀ, ਅੱਜ ਦਾ ਦਿਨ ਫਿਰ ਕੱਢਦੇ ਆ।
ਹਾਂ ਹਾਂ। ਆਹ ਕੱਢ ਕੇ ਤਾਂ ਮੇਰਾ ਵੀਰ ਫਿਰ ਕੱਲ੍ਹ ਨੂੰ ਛੱਡ ਜਾਈਂ ਜ਼ਰੂਰ ਹੈਂ।
ਆ ਕੋਈ ਨੀ ਕੋਈ ਨੀ, ਮੈਂ ਕੱਲ ਨੂੰ ਛੱਡ ਜੂੰਗਾ ਸਵਖਤੇ ਹੈ।
ਹਾਂ ਚਲੋ ਠੀਕ ਆ।
ਹੋਰ ਸੁਣਾਓ, ਠੀਕ ਠਾਕ ਕਰਨ ਹੋਣੀ?
ਆ ਆ ਵਧੀਆ ਵਧੀਆ, ਸਭ ਠੀਕ ਠਾਕ ਆ ਲਵਲੀ। ਹਾਂ ਚੰਗਾ ਜੀ, ਓਕੇ।
ਚਲੋ ਠੀਕ ਆ।
ਗੱਲ ਉਹਦੀ ਵੀ ਠੀਕ ਆ ਵੀ ਹੁਣ ਪਿੰਡੋਂ ਕੋਈ ਨਾ ਕੋਈ ਬੰਦਾ ਤੁਰਿਆ ਰਹਿੰਦਾ ਵਾ, ਰੁਪਿੰਦਰ ਨੂੰ ਇੰਨਾ ਪਤਾ ਨਹੀਂ ਵੀ ਇਹ ਕੌਣ ਆ ਤੇ ਕੌਣ ਨਹੀਂ। ਪਰ ਹੁਣ ਹੋ ਵੀ ਕਿੰਨੇ ਦਿਨ ਗਏ ਆ, ਇੰਨੇ ਦਿਨ ਤੇ ਕਦੀ ਰਹੀ ਨਹੀਂ ਹੋਇਆ ਕਿਤੇ, ਇੱਕ ਦੋ ਦਿਨ ਜਾਣਾ ਤੇ ਰਹਿਣਾ ਤੇ ਵਾਪਸ ਆ ਜਾਣਾ। ਚੱਲ ਹੁਣ ਆਪੇ ਛੱਡ ਜੂਗਾ ਕੱਲ੍ਹ ਨੂੰ ਫਿਰ।
ਲਵਲੀ ਵੀ ਕਦੇ ਦਾ ਹੀ ਬਾਹਰ ਗਿਆ ਵਾ, ਅਜੇ ਤੱਕ ਆਇਆ ਨਹੀਂ। ਚੱਲ ਲਾਗੇ ਘੜੀ ਬਹਿ ਜਾਂਦਾ ਸੀ, ਗੱਲਾਂ ਬਾਤਾਂ ਕਰ ਲਈਦੀਆਂ ਸੀ। ਇਹ ਤੇ ਮੈਡਮ ਆਪਣੇ ਹੀ ਕੰਮ ਕਰਦੀ ਫਿਰਨ ਡਈ ਆ, ਕਿਤੇ ਲਾਗੇ ਘੜੀ ਬਹਿੰਦੀ ਨਹੀਂ ਕਿਤੇ। ਆ ਗਿਆ ਬਾਊ ਬਾਹਰੋਂ?
ਓਏ ਆਹੋ, ਆ ਗਿਆ। ਵੱਟ ਜੀ ਬੰਨਣ ਵਾਲੀ ਤੇ ਬੰਦਾ ਲਾ ਕੇ ਆਇਆ।
ਹਾਂ। ਅੱਛਾ ਅੱਛਾ।
ਆਹੋ।
ਤੇ ਕਿੱਦਾਂ ਆਈ ਲੇਬਰ ਝੋਨਾ ਲਾਉਣ?
ਆਹੋ ਡਏ ਆ, ਰਹਿ ਗਏ ਆ ਦੋ ਕੁ ਕਿੱਲੇ ਕਰਨ ਵਾਲੇ, ਉਹ ਮੈਂ ਆਂਦੇ ਸੀ ਪਰਸੋਂ ਨੂੰ ਆਉਣਾ, ਤੇ ਮੈਂ ਚੱਲ ਉਧਰ ਨੂੰ ਕਰ ਦਾਂਗੇ।
ਆਹੋ ਵੇਖ ਲਾ ਤੇ ਕਰਕੇ ਕੰਮ ਨਿਬੇੜ ਲਾ।
ਓਏ ਆਹੋ, ਤੇ ਖਾਧਾ ਰੋਟੀ ਪਾਣੀ?
ਹਾਂ, ਰੋਟੀ ਖਾ ਲਈ ਆ ਬਾਊ।
ਅੱਛਾ ਅੱਛਾ। ਆਇਆ ਨੀ ਕੋਈ ਵੀ ਅੱਜ?
ਆਹੋ, ਅੱਜ ਨੀ ਗਾ ਆਇਆ ਕੋਈ, ਤੇ ਮੈਂ ਵੇਖਣ ਡਈ ਹਾਂ ਸਗੋਂ ਮੇਰਾ ਵੀ ਇਰਾਦਾ ਸੀ ਵੀ ਮੈਂ ਪਿੰਡ ਨੂੰ ਚਲੀ ਜਾਂਦੀ, ਹੁਣ ਵਾਹਵਾ ਦਿਨ ਹੋ ਗਏ ਮੈਨੂੰ।
ਉਹ ਚੱਲ ਅੱਜ ਦਾ ਦਿਨ ਕੱਢ ਹਾਂ, ਭਾਜੀ ਦਾ ਵੀ ਮੈਨੂੰ ਆਉਣ ਡਿਆ ਸੀ ਫੋਨ।
ਅੱਛਾ, ਫੋਨ ਕੀਤਾ ਸੀ ਉਹਨਾਂ?
ਓਏ ਆਹੋ, ਨਹੀਂ ਉਹ ਮੈਂ ਤਾਂ ਨਹੀਂ ਲਾਇਆ, ਭਾਜੀ ਨੇ ਕੀਤਾ ਸੀ।
ਅੱਛਾ।
ਤੇ ਉਹ ਕਹਿਣ ਡੇ ਸੀ ਰੋਟੀ ਪਾਣੀ ਦਾ ਬੜਾ ਔਖਾ ਵਾ, ਤੇ ਉਹ ਜੀਵਨ ਹੋਣੀ ਘਰੇ ਫੜਾਉਂਦੇ ਆ, ਤੇ ਉਹ ਕਹਿਣ ਡੇ ਆ ਵੀ ਹੁਣ ਆਪਣੀ ਵੀ ਪਕਾਉਣੀ ਪੈਂਦੀ ਆ ਤੇ ਇੱਧਰ ਵੀ ਫਿਰ ਔਖਾ ਹੋ ਜਾਂਦਾ ਵਾ।
ਹਾਂ। ਅੱਛਾ। ਆਹੋ, ਗਰਮੀਆਂ 'ਚ ਹੈ ਤਾਂ ਔਖਾ, ਮਹਾਂ ਆਪੋ ਆਪਣੇ ਜੀਆਂ ਦੀ ਪੱਕਦੀ ਆ, ਗਰਮੀ ਬੜੀ ਆ।
ਉਹ ਆਹੋ, ਇਹ ਤੇ ਹੈ ਹੀ ਆ, ਤੇ ਉਹ ਮੈਂ ਕਿਹਾ ਵੀ ਚੱਲ ਅੱਜ ਦੇ ਦਿਨ ਕੱਢੋ ਤੇ ਕੱਲ ਨੂੰ ਮੈਂ ਛੱਡ ਜੂੰਗਾ।
ਹੂੰ। ਕੀ ਆਂਦੇ ਫਿਰ?
ਮੈਂ ਤੇ ਆਖਿਆ ਵੀ ਦੋ ਚਾਰ ਦਿਨ ਰਹਿਣ ਦੋ ਹੋਰ, ਤੇ ਉਹ ਕਹਿਣ ਡੇ ਸੀ ਨਹੀਂ ਸਰਨਾ ਨਹੀਂ ਆ, ਤੇ ਫਿਰ ਮੈਂ ਚੱਲ ਸਵੇਰੇ ਛੱਡ ਆਊਂਗਾ।
ਆਹੋ ਲਵਲੀ, ਪਤਾ ਕੀ ਹੁਣ ਮੈਂ ਵੀ ਜਾ ਕੇ ਘਰ ਦਾ ਵੇਖਾਂ, ਉਹਨਾਂ ਨੇ ਬਾਹਰ ਪੈਲੀ ਦਾ ਵੇਖਣਾ ਹੁੰਦਾ ਵਾ, ਮੁੜ ਕੇ ਉੱਥੇ ਵੀ ਘਰ ਕੋਈ ਨਾ ਕੋਈ ਆ ਜਾਂਦਾ ਵਾ ਤੇ ਕਹਿਣਾ ਇੰਨੇ ਦਿਨ ਹੋ ਗਏ ਅਜੇ ਤੱਕ ਆਈ ਨੀ ਗੀ, ਇਹਨੂੰ ਆਪਣੇ ਘਰ ਦਾ ਫਿਕਰ ਹੀ ਨੀ ਗਾ।
ਆਹੋ। ਉਹ ਆਹੋ, ਕਿਸੇ ਨਾ ਕਿਸੇ ਨੇ ਤੁਰੇ ਰਹਿਣਾ ਵਾ।
ਅੱਜ ਜਿਹਨੂੰ ਪਤਾ ਲੱਗਣਾ ਉਹਨੇ ਹੀ ਆਉਣਾ ਵਾ।
ਚੱਲ ਕੋਈ ਗੱਲ ਨਹੀਂ, ਫੇਰ ਕਿਤੇ ਰਹਿ ਜੀ ਚਾਰ ਕੁ ਦਿਨ ਆਣ ਕੇ।
ਕੋਈ ਨੀ, ਮੈਂ ਫੇਰ ਕਿਸੇ ਦਿਨ ਆਉਂਗੀ, ਝੋਨੇ ਝਾਨੇ ਲੱਗਦੇ ਨਾ, ਮਾਰੂੰਗੀ ਫੇਰਾ।
ਆਹੋ। ਆਹ ਕੱਲ ਨੂੰ ਛੱਡ ਆਊਂਗਾ ਫਿਰ ਸਵਖਤੇ ਜਾ ਕੇ।
ਆਹੋ, ਤੇ ਹੁਣ ਬਾਊ ਤੂੰ ਇਹ ਆ ਵੀ ਘਰ ਦਾ ਕੰਮ ਆਪਣੇ ਧਿਆਨ ਨਾਲ ਕਰੀ ਜਾਵੀਂ, ਚੰਗਾ।
ਹਾਂ। ਉਹ ਆਹੋ, ਕਰੀ ਜਾਣਾ ਵਾ ਘਰ, ਹੁਣ ਕਿੱਥੇ ਜਾਣਾ ਵਾ।
ਤੇ ਰੁਪਿੰਦਰ ਨੂੰ ਵੀ ਸਮਝਾਈ ਥੋੜਾ ਜਿਹਾ ਵੀ ਪਹਿਲੀਆਂ ਗੱਲਾਂ ਛੱਡ ਦੇ, ਅੱਗੇ ਜ਼ਿੰਮੇਵਾਰੀ ਸੀ ਮਾਤਾ ਦੇ ਸਿਰ ਤੇ, ਹੁਣ ਜ਼ਿੰਮੇਵਾਰੀ ਆਪ ਨੂੰ ਚੁੱਕਣੀ ਪੈਣੀ ਆ।
ਓਏ ਆਹੋ, ਹੁਣ ਇਹਨੂੰ ਚੁੱਕਣੀ ਪੈਣੀ, ਹੋਰ ਕਿਹਨੇ ਚੁੱਕਣੀ।
ਆਹੋ, ਮੈਨੂੰ ਤਾਂ ਜੇ ਇਹ ਆ ਵੀ ਚੱਲ ਤੂੰ ਸਿਆਣਾ ਵਾ, ਆਪਣੇ ਘਰ ਦਾ ਕੰਮ ਚੁੱਕਿਆ ਵਾ ਚੱਲ।
ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਸਮਝਦਾਰੀ ਆ ਉਹ, ਉਹਨੂੰ ਨੀ ਲੱਭਣ ਡਿਆ।
ਆਹੋ, ਸਮਝਦਾਰ ਜਿੰਨੀ ਕੁ ਹੈਗੀ ਆ ਉਹ ਤੇ ਮੈਨੂੰ ਪਤਾ ਹੀ ਆ।
ਹਾਂ।
ਕੱਲ ਮੈਂ ਸਮਝਾਇਆ ਬਿਠਾ ਕੇ, ਮੈਂ ਕਿਹਾ ਵੇਖ ਰੁਪਿੰਦਰ, ਮਾਂ ਪਿਓ ਸਦਾ ਨੀ ਗੇ ਨਾਲ ਰਹਿੰਦੇ, ਭਰਾ ਭਰਜਾਈਆਂ ਮਿਲਦੇ ਹੁੰਦੇ ਬਾਅਦ ਵਿੱਚ।
ਹੂੰ। ਆਹੋ।
ਤੇ ਮੈਂ ਕਿਹਾ ਤੁਸੀਂ ਮਿਲਿਆ ਗਿਲਿਆ ਕਰਿਓ, ਮੈਨੂੰ ਪਿੱਛਾ ਨਾ ਦਿਓ। ਇੰਨੀ ਗੱਲ ਮੈਂ ਕਹੀ ਆ ਤੇ ਕੱਲ ਦਾ ਮੇਰੇ ਨਾਲ ਏਡਾ ਮੂੰਹ ਕੀਤਾ ਵਾ, ਨਾ ਮੇਰੇ ਲਾਗੇ ਬਹਿਣ ਡਈ ਆ ਤੇ ਨਾ ਲਾਗੇ ਆਉਣ ਡਈ ਆ ਕਿਤੇ।
ਚੱਲ ਕੋਈ ਗੱਲ ਨਹੀਂ, ਮੈਂ ਸਮਝਾਉਂਗਾ ਉਹਨੂੰ।
ਅਜੇ ਦਿਨ ਕਿਹੜੀ ਤੇ ਰਾਤ ਕਿਹੜੀ, ਤੇ ਏਦਾਂ ਇਹ ਕਰਨ ਵੀ ਡੈ ਪਈ ਆ, ਤੇ ਗਾਂਹ ਤੇ ਜ਼ਿੰਦਗੀ ਬੜੀ ਲੰਮੀ ਆ।
ਮੈਨੂੰ ਤੇ ਇਹ ਗੱਲ ਦਾ ਪਤਾ ਹੀ ਨਹੀਂਗਾ, ਨਾ ਮੈਨੂੰ ਦੱਸਿਆ ਹੀ ਉਹਨੇ।
ਆਹੋ, ਤੈਨੂੰ ਉਹਨੇ ਕੀ ਕਰਨ ਨੂੰ ਦੱਸਣਾ ਵੀ ਜੇ ਮੈਂ ਦੱਸਿਆ ਫੇਰ ਇਹ ਪੁੱਛੂਗਾ, ਪਰ ਉਹਨੂੰ ਹੁਣ ਸਮਝ ਆਉਣੀ ਚਾਹੀਦੀ ਆ।
ਚੱਲ ਕੋਈ ਗੱਲ ਨਹੀਂ, ਮਿਲਣਾ ਗਿਲਣਾ ਅਸੀਂ ਆ, ਹੋਰ ਕਿੰਨੇ ਬਾਹਰੋਂ ਆਣ ਕੇ ਮਿਲਣਾ ਵਾ।
ਹੁਣ ਮੇਰੇ ਮਾਂ ਪਿਓ ਦਾ ਘਰ ਵਾ, ਆਉਣਾ ਤੇ ਮੈਂ ਹੈ ਹੀ ਆ, ਹੁਣ ਤੂੰ ਭਰਾ ਵਾ, ਤੇਰਾ ਕਰਕੇ ਆਉਣਾ ਨੀਗਾ।
ਨਹੀਂ, ਕੋਈ ਗੱਲ ਨਹੀਂ, ਆਵਾਂਗੇ ਅਸੀਂ ਅਸੀਂ ਕਿਉਂ ਨਹੀਂ ਆਉਣਾ। ਆਹ ਹੁਣ ਕੱਢਨੇ ਆ ਔਖਾ ਟਾਈਮ।
ਪਰ ਇਹਨੂੰ ਸਮਝਾ ਛੱਡੀ ਤੂੰ ਵੀ ਸਭ ਕੁਝ ਤੁਹਾਡਾ ਹੀ ਆ, ਮੈਂ ਕੁਝ ਨਹੀਂ ਇੱਥੋਂ ਚੁੱਕ ਕੇ ਖੜਨਾ।
ਉਹ ਮੈਂ ਤੇ ਕਿੰਨੀ ਵਾਰੀ ਸਮਝਾਇਆ ਵਾ, ਚੱਲ ਜੇ ਸਮਝ ਜੂਗੀ ਤੇ ਘਰ ਲੈ ਤੁਰੂਗੀ, ਨਹੀਂ ਤੇ ਫਿਰ ਵੇਖੀ ਜਾਊਗੀ, ਜਿੱਦਾਂ ਇਹ ਚੱਲੂਗੀ ਉਦਾਂ ਅਸੀਂ ਚੱਲਾਂਗੇ ਫਿਰ।
ਚੱਲਣਾ ਬਾਊ ਕੀ ਆ, ਲੋਕਾਂ ਨੂੰ ਤਮਾਸ਼ਾ ਥੋੜਾ ਲਾ ਕੇ ਦੱਸਣਾ ਮੁੜ ਕੇ ਵੀ ਮਾਂ ਮਰ ਗਈ ਆ ਤੇ ਭੈਣ ਭਰਾ ਏਦਾਂ ਡਏ ਆ ਕਰਨ।
ਤੇ ਉਹ ਤੇ ਫਿਰ ਇੱਕ ਨਾ ਕਿਤੇ ਲੱਗਣਾ ਹੀ ਆ, ਹੁਣ ਛਿੱਤਰ ਥੋੜਾ ਖਾਈ ਜਾਣੇ ਇਹਦੇ ਕੋਲ।
ਚੱਲ ਕੋਈ ਨਹੀਂ, ਤੂੰ ਹੌਲੀ ਨਾ ਸਮਝਾਵੀਂ, ਮੈਂ ਬਾਰ-ਬਾਰ ਕਵਾਂ ਨਾ, ਮੇਰੀਆਂ ਗੱਲਾਂ ਉਹਨੂੰ ਚੁੱਭਣੀਆਂ ਵਾ, ਨਨਾਣ ਵਾ ਤੇ ਆਹ ਗੱਲਾਂ ਕਰਦੀ ਆ ਮੈਨੂੰ।
ਚੱਲ ਕੋਈ ਗੱਲ ਨਹੀਂ, ਵੇਖ ਲਾਂਗੇ ਸਮਝਾ ਕੇ।
ਆਹ ਤੇਰੀ ਗੱਲ ਹੋਰ ਵਾ।
ਚੱਲ ਪੈ ਜਾਓ ਘੜੀ ਲੰਮੇ, ਮੈਂ ਵੇਖਾਂ ਕੋਈ ਕੰਮ ਕਾਰ।
ਹਾਂ, ਕੋਈ ਨੀ। ਲਵਲੀ ਨੂੰ ਉਹਨੇ ਕਿਹੜੀ ਗੱਲੋਂ ਦੱਸਣਾ ਵੀ ਭੈਣ ਨੇ ਆਹ ਗੱਲ ਕਹੀ ਤੇ ਮੈਂ ਤਾਂ ਮੂੰਹ ਬਣਾਇਆ ਵਾ। ਉਹਨੂੰ ਪਤਾ ਵਿੱਚੋਂ ਤੇ ਇਹ ਚਾਹੁੰਦੀ ਹੋਣੀ ਆ ਵੀ ਇਹ ਬੈਠੀ ਆ ਤੇ ਜਾਵੇ ਆਪਣੇ ਘਰ ਨੂੰ। ਕਾਹਲੀ ਤੇ ਮੈਂ ਵੀ ਬੜੀ ਆ ਵੀ ਆਪਣੇ ਘਰ ਨੂੰ ਜਾਵਾਂ, ਇੱਥੇ ਬਹਿ ਕੇ ਮੈਂ ਕੀ ਕਰਨਾ, ਘਰਾਂ ਵਾਲੇ ਆਪਣਾ ਘਰ ਸਾਂਭਣ। ਲਵਲੀ ਕਹੀ ਜਾਣ ਡਿਆ ਵਾ ਸਵੇਰੇ ਛੱਡ ਆਊਂ, ਸਵੇਰੇ ਛੱਡ ਆਊਂਗੀ। ਹੁਣ ਮੈਨੂੰ ਕਹਿੰਨੀ ਆ ਵੀ ਸਵੇਰੇ ਮੈਨੂੰ ਛੱਡ ਆਵੀਂ ਭਰਾ, ਹੈ ਨੀ ਉਹ ਸਰਦਾ ਤੇ ਨਾ ਮੇਰਾ ਹੀ ਇੱਥੇ ਜੀਅ ਲੱਗਦਾ ਵਾ। ਦੋਵੇਂ ਜਾਣੀਆਂ ਘਰ ਹੁੰਦੇ ਆ, ਜੇ ਮੈਂ ਇੱਥੇ ਬੈਠੀ ਹੁੰਦੀ ਆ ਇਹ ਅੰਦਰ ਵੜ ਜਾਂਦੀ ਆ, ਜੇ ਮੈਂ ਬਾਹਰ ਬੈਠੀ ਆ ਇਹ ਬਾਹਰੋਂ ਉੱਠ ਕੇ ਅੰਦਰ ਆ ਜਾਂਦੀ ਆ। ਏਦਾਂ ਤੇ ਔਖਾ ਹੀ ਆ।